ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਸੋ ਜਿਨ੍ਹਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, do subscribe my channel. ਤੇ ਹਾਂਜੀ, ਮੈਂ ਕਿਹਾ YouTube ਖੋਲੋ, Instagram ਖੋਲੋ, ਜਿੱਥੇ ਦੇਖੋ ਮਾਫੀ ਦੀ ਵੀਡੀਓ, ਮਾਫ ਕਰ ਦਿਓ, ਮਾਫ ਕਰ ਦਿਓ, ਮਾਫ ਕਰ ਦਿਓ, ਮਾਫ ਕਰ ਦਿਓ, ਜਾਂ ਫਿਰ ਅਸੀਂ ਇੱਦਾਂ ਨਹੀਂ ਕਰਨਾ ਚਾਹੁੰਦੇ ਸੀ, ਇੱਦਾਂ ਹੋ ਗਿਆ, ਅਸੀਂ ਇੱਦਾਂ ਨਹੀਂ ਕਰਨਾ ਸੀ, ਇੱਦਾਂ ਹੋ ਗਿਆ, ਅਸੀਂ ਇੱਦਾਂ ਨਹੀਂ ਕਰਨਾ, ਇੱਦਾਂ ਹੋ ਗਿਆ। ਉਹ ਬੈਕ ਟੂ ਬੈਕ ਮੈਂ ਵੀ ਕੰਚਨ ਕੁਮਾਰੀ ਤੇ ਦੋ ਵੀਡੀਓ ਬਣਾਤੀਆਂ। ਮੈਂ ਕਿਹਾ ਹੁਣ ਬਸ ਕਰ ਦਿੰਦੀ ਹਾਂ, ਫੁੱਲ ਸਟਾਪ ਲਗਾ ਦਿੰਦੀ, ਨਹੀਂ ਤਾਂ ਕੰਚਨ ਕੁਮਾਰੀ ਨੇ ਮੈਨੂੰ ਸੁਪਨੇ ਜਾ ਕੇ ਕਹਿਣ ਲੱਗਣਾ।
ਤੂੰ ਮਰੀ ਹੋਈ ਤੋਂ ਮੇਰੇ ਤੋਂ ਪੈਸੇ ਕਮਾਉਣ ਲੱਗ ਪਈ ਆ, ਹੁਣ ਤੈਨੂੰ ਮੈਂ ਨਹੀਂ ਛੱਡਣਾ।
ਕੰਚਨ ਕੁਮਾਰੀ ਦੇ ਟੌਪਿਕ ਨੂੰ ਆਪਾਂ ਲਗਾਉਂਦੇ ਹਾਂ ਫੁੱਲ ਸਟਾਪ। ਤਾਂ ਹੁਣ ਚੱਲਦੇ ਹਾਂ ਕੁਝ ਪੁਰਾਣੇ ਆਸ਼ਿਕਾਂ ਵਾਲੀ ਸਾਈਡ। ਹੂੰ ਪੁਰਾਣੇ ਆਸ਼ਿਕਾਂ ਤੋਂ ਹੀ ਸਮਝ ਗਏ, ਦਿਸ ਮੈਨ ਐਂਡ ਇਹਦੀ ਮਸ਼ੂਕ ਜਿਹੜੀ ਸੀਗੀ ਐਕਸ, ਹੂੰ ਇਹ ਵਾਲੀ। ਸੋ ਇਹਦਾ ਤੁਹਾਨੂੰ ਪਤਾ ਹੀ, ਰੀਸੈਂਟਲੀ ਕਾਫੀ ਰੋਸਟਾਂ ਨੇ ਪਾਇਆ ਵਿੱਚ ਕਿ ਹਿਮਾਨੀ ਦਾ ਵਿਆਹ ਹੋ ਗਿਆ ਹੈ, ਵਿਆਹ ਹੋ ਗਿਆ, ਵਿਆਹ ਹੋ ਗਿਆ। ਸਭ ਨੂੰ ਪਤਾ ਲੱਗਿਆ, ਈਵਨ ਮੈਨੂੰ ਵੀ ਪਤਾ ਚੱਲ ਗਿਆ ਸੀ ਉਹਦਾ ਵਿਆਹ ਹੋ ਗਿਆ। ਸੋ ਵਿਆਹ ਤੋਂ ਬਾਅਦ Mayank ਨੇ ਕਿਊ ਐਨ ਏ ਕੀਤਾ ਹੈ। ਸੋ ਕਿਊ ਐਨ ਏ ਵਿੱਚ Mayank ਨੇ ਇੱਕ ਦਿੱਤੀਆਂ ਵਿਆਹ ਦੀਆਂ ਮੁਬਾਰਕਾਂ, ਦੂਜੇ ਨਾਲ ਨਾਲ ਸੁਣਾਈਆਂ ਕੋੜੀਆਂ ਕੋੜੀਆਂ ਗੱਲਾਂ। ਸੋ ਮੈਨੂੰ ਸਮਝ ਨਹੀਂ ਆਉਂਦਾ ਹੁਣ ਮੈਂ Mayank ਦੇ ਦੁੱਖ 'ਚ ਸ਼ਾਮਿਲ ਹੋਵਾਂ ਜਾਂ ਮੈਂ Mayank ਦੀ ਬਚ ਗਈ ਜਿਹੜੀ ਖੁਸ਼ੀ ਵਾਲੀ ਜ਼ਿੰਦਗੀ ਹੈ ਉਹਦੀ ਖੁਸ਼ੀ ਮਨਾਵਾਂ। ਚਲੋ ਸਾਨੂੰ ਕੀ ਹੈ ਯਾਰ, ਆਪਾਂ ਤਾਂ ਰਿਐਕਸ਼ਨ ਦੇਣਾ, ਰਿਐਕਸ਼ਨ ਦੇ ਕੇ ਚਲੋ ਸਾਡੇ ਵਾਂਗੂ ਦੁਖੀ ਰਹੋ, ਸੁਖੀ ਰਹੋ। ਕਿਸ ਨੇ ਕਿਹਾ ਸੀਗਾ ਪਹਿਲਾਂ ਪੰਗੇ ਲੈਣ ਨੂੰ? ਚਲੋ ਬਹੁਤਾ ਨਾ ਟਾਈਮ ਵੇਸਟ ਕਰਦੇ, ਸ਼ੁਰੂ ਕਰਦੇ ਹਾਂ ਹਿਮਾਨੀ ਨੋ Mayank Q and A vlog.
ਆਪਾਂ ਹੁਣ ਆਪਣਾ ਵਲੌਗ ਸਟਾਰਟ ਕਰਦੇ ਹਾਂ। ਸ਼ੁਰੂ ਕਰਦੇ ਹਾਂ ਆਪਾਂ ਫਸਟ ਕੁਐਸਚਨ ਤੋਂ। ਤੁਸੀਂ ਆਪਣੀ ਆਈਡੀ ਦਾ ਨੇਮ ਕਿਉਂ ਚੇਂਜ ਕੀਤਾ? ਪਹਿਲੇ Mayank Sharma ਸੀ, ਹੁਣ ਮਿੰਕੂ। ਮੇਰਾ ਯਾਰ ਏਦਾਂ ਹੀ ਦਿਲ ਕੀਤਾ ਸੀ ਆਈਡੀ ਦਾ ਨੇਮ ਚੇਂਜ ਕਰਨ ਨੂੰ।
ਇਹ ਕਿਹੜਾ ਵਿਹਲਾ ਬੰਦਾ ਜਿਹੜੇ ਵਿਹਲੇ ਵਿਹਲੇ ਕੁਐਸਚਨ ਕਰਦਾ, ਤੁਸੀਂ ਆਪਣੀ ਆਈਡੀ ਦਾ ਨਾਮ ਕਿਉਂ ਜੀ ਮਿੰਕੂ ਹੋਵੇ, Mayank ਹੋਵੇ, Mayank ਜੋ ਮਰਜ਼ੀ ਵਾਟਐਵਰ ਹੋਵੇ, ਕੀ ਫਰਕ ਪੈਂਦਾ ਇਸ ਚੀਜ਼ ਤੋਂ? ਕੋਈ ਫਰਕ ਪੈਂਦਾ? ਇਹਨਾਂ ਦੀ ਜ਼ਿੰਦਗੀ 'ਚ ਪੈਂਦਾ। ਇਹਨਾਂ ਦੀ ਇਹ ਕੁਝ ਵੀ ਕਰਦੇ ਨਾ, ਕੁਛ ਨਾ ਕੁਛ ਉਹਦਾ ਨਾ ਕਾਰਨ ਹੁੰਦਾ ਹੈ। ਚਲੋ ਕਾਰਨ ਦੇਖਦੇ ਹਾਂ ਆਪਾਂ।
ਹੈਗੀ ਆ ਨਵਜੋਤ। ਹੋਰ ਨਵਜੋਤ ਠੀਕ ਹੋ? ਘਰ ਪਰਿਵਾਰ ਵਧੀਆ? Third question.
ਆਏ ਹਾਏ, ਮੁੰਡੇ ਦੇ ਮੂੰਹ ਤੋਂ ਸੁਣਾ ਦੀ, ਨਵਜੋਤ ਠੀਕ ਹੋ, ਘਰ ਪਰਿਵਾਰ ਵਧੀਆ? ਆ ਇਹ ਕਿਹੜੀ ਹੈ ਨਵਜੋਤ? ਤੈਨੂੰ ਹੋਰ ਕੋਈ ਕੰਮ ਮੁੰਡਾ ਨਹੀਂ ਮਿਲਿਆ, ਹਾਲ ਚਾਲ ਪੁੱਛਣ ਨੂੰ ਆਹੀ ਮਿਲਿਆ? ਭੈਣੇ ਦੇ ਅੱਗੇ ਬੜਾ ਮਾਰਾ ਹੋਇਆ ਦੁੱਖਾਂ ਦਾ।
ਥਰਡ ਕੁਐਸਚਨ, ਬਹੁਤ ਸਟਰੋਂਗ ਹੋ। ਓਏ ਓਏ ਯਾਰ, ਹਿੰਦੀ ਮੈਨੂੰ ਨਾ ਸੱਚੀ ਬੜੀ ਸਮਝ ਤਾਂ ਮੈਨੂੰ ਆ ਜਾਂਦੀ ਆ, ਪਰ ਭੁਲੇਖਾ ਬੜਾ ਪੈਂਦਾ ਵਾ। ਆਪ ਬਹੁਤ
ਕੀ ਗੱਲ, ਹਿੰਦੀ ਬੋਲਦੇ ਤੇਰੇ ਗੱਲ 'ਚ ਡੱਡੂ ਬਹਿ ਜਾਂਦਾ ਹੈ? ਹਿੰਦੀ ਪੜ੍ਹੀ ਨਹੀਂ ਸਕੂਲਾਂ ਦੇ ਵਿੱਚ? ਹਿੰਦੀ ਬਹੁਤ ਔਖੀ ਹੈ, ਸਭ ਕੁਝ ਆ ਜਾਂਦਾ ਹੈ। ਕਹਿੰਦਾ ਇਹਨੇ ਕਿ ਪੁੱਛਿਆ ਆਪ ਬਹੁਤ ਸਟਰੋਂਗ ਹੋ, ਸਟਰੋਂਗ ਫॉर ਵਾਟ?
ਆਪ
ਸਾਰਿਆਂ ਦੀ ਮਾਂ ਆਪਣੀ ਮਾਂ अपनी मम्मी और सिस को खुश रखना। खुश ही है जी सारे, सारे खुश हैं। दुनिया वालों की परवाह नहीं करना, वो तो मैं वैसे भी नहीं करता हूँ। आप अपनी लाइफ में हमेशा तरक्कियां करें। God bless you, thank you. You crush हो, क्रश हो आप मेरे।
ਇਹਨੂੰ ਕੋਈ ਵੀ ਇੱਦਾਂ ਨਾ ਕਮੈਂਟ ਕਰਿਆ ਕਰੋ ਕਿ you are my crush, you are my crush. ਇਹਨੂੰ ਕ੍ਰਸ਼ ਦਾ ਨਾਮ ਸੁਣਦਾ ਇਹਨੂੰ ਲੂਜ਼ ਮੋਸ਼ਨ ਸ਼ੁਰੂ ਹੁੰਦਾ। ਇਹਨੂੰ ਪਤਾ ਹੈ ਪਹਿਲਾਂ ਵਿਚਾਰੇ ਨੂੰ ਬੜਾ ਵੱਡਾ ਝਟਕਾ ਲੱਗਿਆ ਹੋਇਆ ਆਲਰੇਡੀ, ਦਿਲ ਤੇ ਝਟਕਾ ਲੱਗਿਆ ਲੱਗਿਆ ਨਾਲ ਇਹਦੀ ਜਿਹੜੀ ਕੰਡੀਸ਼ਨ ਸੀਗੀ, ਉਹਦੇ ਤੇ ਵੀ ਝਟਕਾ ਲੱਗਿਆ ਹੋਇਆ। ਮੈਂ ਕਰਨ ਦਿੱਤਾ ਵਾਈਨਸ ਦੇ ਵੀਡੀਓ ਪਈ ਸੀਗੀ, ਸੋ ਮੈਂ ਇਹਦੀ ਰਿਕਾਰਡਿੰਗ ਉੱਥੇ ਸੁਣੀ ਸੀਗੀ। ਵਿਚਾਰੇ ਨੂੰ ਸੱਚੀ ਯਾਰ ਇਦਾਂ ਨਹੀਂ ਕਰਨਾ ਚਾਹੀਦਾ, very bad thing.
D N D mode ਤੇ ਲਾ ਦਈਏ। ਜੀ ਐਫ ਯਾਰ ਨਹੀਂ, ਆਪਣੀ ਕੋਈ ਵੀ ਨਹੀਂ ਹੈਗੀ। ਆਪਾਂ ਉਸ ਤੋਂ ਬਾਅਦ ਜੀ ਐਫ ਵਾਲਾ ਕੰਮ ਕੀਤਾ ਹੀ ਨਹੀਂ ਤੇ ਆਪਾਂ ਸੋਚਿਆ ਕਿ ਫਰੈਂਡਸ ਫਰੈਂਡ ਬਣਾਈਆਂ ਸੀਗੀਆਂ, ਬਣਾਈਆਂ ਵੀ ਨਹੀਂ ਕਿਤੇ, ਇੱਕ ਦੋ ਫਰੈਂਡਾਂ ਬਣੀਆਂ ਸੀਗੀਆਂ, ਪਰ ਆਪਣਾ ਸਾਰਿਆਂ ਨਾਲ ਕੱਟ ਆਫ ਹੀ ਹੋ ਗਿਆ। ਬਸ ਫਰੈਂਡਸ ਵੀ ਨਹੀਂ, ਮਤਲਬ ਫਰੈਂਡਸ ਵੀ ਇਦਾਂ ਹੀ ਯਾਰ, ਚਾਰ ਪੰਜ ਦਿਨ ਗੱਲਬਾਤ ਕੀਤੀ, ਦੋ ਚਾਰ ਗੱਲਾਂ ਉਗਲਵਾਣੀਆਂ, ਉਹ ਤੋਂ ਬਾਅਦ ਗੱਲਬਾਤ ਨਹੀਂ ਕਰਨੀ। ਉਸ ਤੋਂ ਬਾਅਦ ਇਦਾਂ ਚੱਕਰ ਪੈ ਗਿਆ। ਉਸ ਤੋਂ ਬਾਅਦ ਅਸੀਂ ਰਿਮੂਵ ਹੀ ਕਰ ਦਿੱਤੀਆਂ ਮੁੜ ਕੇ। ਜਿਹੜਾ ਸਾਡਾ ਹਾਲ ਚਾਲ ਨਹੀਂ ਪੁੱਛਦਾ, ਅਸੀਂ ਰਿਮੂਵ ਕਰ ਦਿੰਦੇ ਹੁੰਦੇ ਹਾਂ। ਇਸ ਕਰਕੇ ਆਪਣੀ ਕੋਈ ਜੀਐਫ ਨਹੀਂ ਹੈਗੀ ਤੇ ਆਪਣੀ ਕੋਈ ਫਰੈਂਡ ਨਹੀਂ ਹੈਗੀ। ਮਾੜੀ ਮੋਟੀ ਬਸ ਠੀਕ ਹੈ, ਹੈਲੋ ਹਾਏ ਓਕੇ ਰਿਪੋਰਟ, ਕੁਛ ਨਹੀਂ ਲੈਣ ਦੇਣਾ ਆਪਾਂ ਨੂੰ ਹੈਗਾ। ਚਾਰ ਦਿਨ ਕੀ ਚਾਂਦਨੀ ਹੈ।
ਓਹੋ, ਫਰੈਂਡਸ ਬਣਾਈਆਂ, ਵਿਚਾਰੇ ਦਾ ਹਾਲ ਚਾਲ ਨਹੀਂ ਫਰੈਂਡਸ ਪੁੱਛਦੀਆਂ ਸੀਗੀਆਂ। ਉਹ ਫਰੈਂਡਸ ਡੇਲੀ ਹਾਲ ਚਾਲ ਨਹੀਂ ਪੁੱਛਦੇ ਹੁੰਦੇ। ਕੋਈ ਤੇਰੀ ਜੀਐਫ ਥੋੜੀ ਸੀਗੀ ਜਦ ਜਿਹੜਾ ਤੈਨੂੰ ਹਾਏ ਮਿੰਕੂ ਇੱਕ ਪੁੱਛਦੀ ਸੀਗੀ ਨਾ ਹਾਲ ਚਾਲ, ਪਤਾ ਨਾ ਕਿੱਡਾ ਚੈੱਕ ਕਟਵਾ ਕੇ ਲੈ ਕੇ ਗਈ ਫਿਰ। Control, control.
ਵੇਖਾਂਗੇ। ਪੰਦਰਵਾਂ ਕੁਐਸਚਨ ਹੈਗਾ ਆਪਣਾ, ਤੁਹਾਡੀ ਫਰੈਂਡ ਕਿੱਥੇ ਗਈ ਜਿਹਨਾਂ ਵੀਡੀਓਸ ਵਲੌਗਸ ਬਣਾਉਂਦੇ ਸੀ? ਪਤਾ ਨਹੀਂ ਯਾਰ ਕਿੱਥੇ ਗਈ। ਉਹਨਾਂ ਨਾਲ ਆਪਣਾ ਥੋੜਾ ਬੰਦ ਹੀ ਹੈਗਾ ਬੋਲ ਚਾਲ, ਕਿਉਂਕਿ ਤੁਹਾਨੂੰ ਮੈਂ ਫੇਰ ਦੱਸਦਾ ਪਿਆ ਵਾਂ ਲੋਕੀ
ਇਹ ਉਹ ਫਰੈਂਡ ਦੀ ਗੱਲ ਕਰ ਰਿਹਾ, ਇੱਕ ਸੀਗੀ, ਪਤਾ ਨਹੀਂ ਕੀ ਨਾਮ ਸੀਗਾ ਉਹ ਕੁੜੀ ਦਾ, ਪਿੱਛੇ ਜੀ ਹਿਮਾਨੀ ਤੋਂ ਬਾਅਦ ਇੱਕਦਮ ਆਈ ਨਹੀਂ ਸੀਗੀ, ਪਤਾ ਨਹੀਂ ਬਾਅਦ ਵਿੱਚ ਕਿਸੇ ਹੋਰ ਮੁੰਡੇ ਨਾਲ ਘੁੰਮਦੀ ਰਹਿੰਦੀ ਸੀ ਵਰਨਾ ਦੇ ਵਿੱਚ, ਉਸ ਕੁੜੀ ਦੀ ਗੱਲ ਕਰ ਰਿਹਾ। ਵਿਚਾਰੇ ਨੂੰ ਹਰ ਕੋਈ ਧੋਖਾ ਦੇ ਜਾਂਦਾ, ਚਾਹੇ ਉਹ ਗਰਲਫ੍ਰੈਂਡ ਹੋਵੇ ਚਾਹੇ ਉਹ, ਮੈਂ ਤਾਂ ਕਹਿੰਦੀ ਤੂੰ ਕੁੜੀਆਂ ਤੋਂ ਦੂਰ ਹੀ ਰਿਹਾ ਕਰ ਭਰਾਵਾ। ਜੋ ਤੇਰੀ ਮੰਮੀ ਲੱਭ ਕੇ ਦੇ ਦੇਵੇ ਨਾ, ਬਸ ਠੀਕ ਹੈ, ਓਕੇ ਫਾਈਨ। ਆਪ ਨਾ ਵੀ ਇਹਨਾਂ ਚੱਕਰਾਂ ਦੇ ਵਿੱਚ, ਨਹੀਂ ਤੇ ਫਿਰ ਦੋ ਚਾਰ ਹੋਰ ਚੈੱਕ ਦੇ ਕੇ ਛੁੱਟੇਗਾ ਖਹਿੜਾ।
ਭਾਵੇਂ ਮੁੰਡੇ, ਭਾਵੇਂ ਯਾਰ ਬੇਲੀ, ਭਾਵੇਂ ਰਿਸ਼ਤੇ, ਜਿਹੜਾ ਵੀ ਗਿਆ ਰਿਸ਼ਤੇਦਾਰ, ਯਾਰ ਬੇਲੀ, ਜਿਹੜਾ ਵੀ ਹੈਗਾ ਨਾ, ਮੈਂ ਇੱਕ ਚੀਜ਼ ਵੇਖਾਂ ਵੇਖ ਲਈ ਹੋਈ ਆ, ਮੈਨੂੰ ਬੜੇ ਲੋਕਾਂ ਨੇ ਯੂਜ਼ ਕੀਤਾ, ਬੜੇ ਲੋਕਾਂ ਨੇ ਵਰਤਿਆ। ਚਾਰ ਪੰਜ ਵੀਡੀਓਜ਼ ਪਿੱਛੇ ਕੀ ਥੋੜਾ ਬਹੁਤਾ ਹਨਾ ਫੇਮ
ਇੰਨੇ ਦੁੱਖ ਹੈ ਨਾ ਇਸ ਵਿਚਾਰੇ ਦੀ ਜ਼ਿੰਦਗੀ ਦੇ ਵਿੱਚ। ਇਹਦੇ ਦੁੱਖ ਸੁਣ ਕੇ ਤਾਂ ਮੈਨੂੰ ਇਹ ਲੱਗ ਮੇਰੀ ਜ਼ਿੰਦਗੀ 'ਚ ਤਾਂ ਦੁੱਖ ਕੁਝ ਵੀ ਹੈ ਨਹੀਂ ਹੈ। ਅਸਲ ਦੀ ਅਸਲੀ ਤੇ ਦੁੱਖ ਇਸ ਵਿਚਾਰੇ ਦੀ ਜ਼ਿੰਦਗੀ ਦੇ ਵਿੱਚ ਹੈ। ਹਰ ਕੋਈ ਬੰਦਾ ਇਹਨੂੰ ਯੂਜ਼ ਕਰਕੇ ਚੱਲ ਜਾਂਦਾ, ਹਰ ਕੋਈ ਬੰਦਾ ਇਹਨੂੰ ਯੂਜ਼ ਕਰਕੇ ਚੱਲ ਜਾਂਦਾ।
ਹੈਗੀ ਸੀਗੀ। ਜਿੱਦਣ ਮੇਰੀ ਸਹੇਲੀ ਬਣੂਗੀ, ਸ਼ਰੇਆਮ ਦੱਸਾਂਗਾ ਕਿ ਹਾਂਜੀ ਆਹ ਮੇਰੀ ਸਹੇਲੀ ਵਾ, ਗਰਲਫ੍ਰੈਂਡ ਆ, ਰਿਲੇਸ਼ਨਸ਼ਿਪ ਵਾ। ਅੱਵਲ ਤੇ ਆਪਣਾ ਰਿਲੇਸ਼ਨਸ਼ਿਪ ਵਾਲਾ ਸਿਸਟਮ ਨਹੀਂ ਹੈਗਾ। ਡੇਢ ਸਾਲ ਤੋਂ ਆਪਾਂ ਕੋਈ ਰਿਲੇਸ਼ਨ ਵਾਲਾ ਕੰਮ ਕੀਤਾ ਨਹੀਂ। ਫਰੈਂਡਸ ਬਣੀਆਂ ਹੋਣਗੀਆਂ ਦੋ ਚਾਰ, ਉਹ ਵੀ ਤੁਹਾਨੂੰ ਕਿਹਾ ਚਾਰ ਦਿਨ ਕੀ ਚਾਂਦਨੀ ਭਾਗ ਜਾਤੀ ਹੈ, ਠੀਕ ਹੈ। ਆਪਣਾ ਕੋਈ
ਹਟਣਾ ਨਹੀਂ ਹੈ ਬਸ ਇਹਨੇ। ਮੈਨੂੰ ਲੱਗਦਾ ਜਦੋਂ ਤੱਕ ਇਹਦਾ ਵਿਆਹ ਹੋਣਾ ਨਾ, ਚਾਰ ਪੰਜ ਇਹਨੇ ਚੈੱਕ ਕਟਵਾ ਕੇ ਸਾਹ ਮਾਰਨੇ ਆ। ਪਹਿਲੀ ਪਹਿਲੀ ਕੀ ਗੱਲ ਪਬਲਿਕਲੀ ਕਰਕੇ ਚੈਨ ਨਹੀਂ ਆਇਆ ਤੈਨੂੰ, ਹੁਣ ਦੁਬਾਰਾ ਤੇ ਜਦੋਂ ਮੇਰੀ ਹੋਏਗੀ ਨਾ ਪੂਰੀ ਪਬਲਿਕ 'ਚ ਸ਼ੋਅ ਕਰੂੰਗਾ। ਥੋੜ੍ਹੇ ਦਿਨ ਪਹਿਲੇ ਕੀ ਕਹਿੰਦਾ ਸੀਗਾ, ਇੱਕ ਪਤਾ ਨਹੀਂ ਕਿਹੜਾ ਲਾਸਟ ਇਹਦਾ ਕਿਊ ਐਨ ਏ 'ਚ ਕਹਿੰਦਾ ਸੀਗਾ ਮੈਂ ਨਹੀਂ ਦੱਸੂੰਗਾ, ਮੈਂ ਨਹੀਂ ਦੱਸੂੰਗਾ। ਹੁਣ ਕਹਿੰਦਾ ਮੈਂ ਪੂਰੇ ਪਬਲਿਕ ਨੂੰ ਦੱਸੂੰਗਾ ਕਿ ਇਹ ਮੇਰੀ ਗਰਲਫ੍ਰੈਂਡ ਹੈ। ਲਾਸਟ ਵਾਲੀ ਵੀ ਦੱਸੀ ਸੀਗੀ ਭਰਾਵਾ, ਬਾਅਦ ਚ ਰੋਂਦਾ ਫਿਰਦਾ ਸੀਗਾ। ਅਗਲੀ ਵੀ ਹੱਥ ਜੋੜ ਜੋੜ ਕੇ ਪੰਜ ਸੱਤ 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 ਲੱਖ ਵਿਊਜ਼ ਲੈ ਗਈ।
ਮੈਨੂੰ ਰੋਟੀ ਨਹੀਂ ਦਿੱਤੀ। ਤੁਸੀਂ ਆਪ ਸੋਚੋ, ਜੇ ਮੈਨੂੰ ਇੱਕ ਰੋਟੀ ਮਿਲੇ ਜਿਸ ਬੰਦੇ ਨੂੰ ਖਾਣ ਲਈ, ਬੰਦੇ ਦੀ ਜ਼ਿੰਦਗੀ ਕਿਵੇਂ ਹੋਏਗੀ? ਤੁਸੀਂ ਸੋਚੋ, ਅਗਰ ਤੁਹਾਡੇ ਘਰ ਦੀਆਂ ਕੁੜੀਆਂ ਨਾਲ ਇਹ ਸਭ ਕੁਝ ਹੋਵੇ, ਤੁਸੀਂ ਕਿਵੇਂ ਦੇਖੋਗੇ? ਦੱਸੋ, ਦੱਸੋ, ਦੱਸੋ।
ਕੀ ਆ, ਕੀ ਬਣਨਾ ਚਾਹੁੰਦੇ ਹੋ ਤੁਸੀਂ? ਆਹ ਘੈਂਟ ਪੁੱਛਿਆ ਸਵਾਲ। ਮੇਰੀ ਲਾਈਫ ਦਾ ਮਿੱਤਰੋ ਏਮ ਪਤਾ ਕੀ ਜੇ? ਮੈਨੂੰ ਨਾ ਰੈਪ ਗਾਉਣ ਦਾ ਸ਼ੌਂਕ ਹੈਗਾ ਵਾ। ਜਿੱਦਾਂ ਕਿ ਮੇਰੇ ਕੋਲ ਦੋ ਕੁ ਰੈਪ ਪਏ ਵੀ ਆ, ਮੈਂ ਕਦੀ ਕਦੀ ਵਿਹਲਾ ਬੈਠਾ ਯਾਰਾਂ ਬੇਲੀਆਂ 'ਚ ਖਾਂਦੇ ਪੀਂਦੇ ਸੁਣਾਉਂਦਾ ਹੁੰਦਾ, ਬੜੇ ਸੋਹਣੇ ਮੁੰਡੇ ਕਹਿੰਦੇ ਵਧੀਆ ਗਾ ਰਿਹਾ।
ਮੈਂ ਨਾ ਮੈਨੂੰ ਲੱਗਦਾ ਤੇਰਾ ਨਾ ਛੇ ਸੱਤ ਮਹੀਨੇ ਪਹਿਲੇ ਪਤਾ ਨਹੀਂ ਕਿਊ ਐਨ ਏ ਕੀਤਾ ਸੀ, ਤਿੰਨ ਚਾਰ ਮਹੀਨੇ ਹੋਏ ਮੈਨੂੰ, ਛੇ ਕੁ ਮਹੀਨੇ ਹੋ ਗਏ ਆ ਨਾ ਵੀਡੀਓ ਬਣਾਉਂਦੇ। ਉਸ ਤੋਂ ਉਹਦੇ ਵਿੱਚ ਮੈਂ ਤੇਰਾ ਕਿਊ ਐਨ ਏ ਕੀਤਾ, ਉਦੋਂ ਕਹਿੰਦਾ ਸੀਗਾ ਮੇਰੇ ਕੋਲ ਦੋ ਰੈਪੇ ਹੋਏ ਐ, ਮੈਂ ਉਹ ਗਾਣੇ। ਪ੍ਰਭ ਕਦੋਂ ਕਦੋਂ ਜਦੋਂ ਮੂੰਹ 'ਚ ਦੰਦ ਨਹੀਂ ਰਹਿਣੇ ਉਦੋਂ ਕੱਢਣੇ ਆ ਉਹ ਰੈਪ, ਕਦੋਂ ਕੱਢਣੇ? ਤੇ ਦੇਖ ਲਈ ਕਿਤੇ ਸਿਉਂਕ ਨਾ ਖਾ ਲੈ ਕਾਪੀ ਨੂੰ। ਰੈਪ ਲਿਖੀ ਹੋਏ, ਰੈਪ ਲਿਖ, ਕਦੋਂ ਗਾਏਗਾ ਤੂੰ ਰੈਪ? ਦੇਖ ਲਈ, ਚੈੱਕ ਕਰ ਲਈ ਕਿਤੇ ਤੇਰੀ ਕਾਪੀ ਸਿਉਂਕ ਨਾ ਖਾ ਲੈ ਵਿਚਾਰੇ ਦੇ। ਚੰਗੇ ਰੈਪ ਹੈ ਜਿਹੜੇ ਨਿਕਲ ਕੇ ਬਾਹਰ ਹੀ ਨਹੀਂ ਆ ਰਹੇ ਹੈ।
ਬੈਗਨ।
ਯਾਰ ਸਿੰਗਿੰਗ ਲਾਈਨ 'ਚ ਜਾਣ ਦਾ, ਐਕਟਿੰਗ ਲਾਈਨ 'ਚ ਜਾਣ ਦਾ। ਤੇ ਬਾਕੀ ਕਈ ਲੋਕ ਮਜ਼ਾਕ ਵੀ ਸਮਝਣ ਸਮਝਣਗੇ ਕਿ ਇੱਥੇ ਕਿੱਥੇ ਇਹ ਕਿੱਦਾਂ ਚੱਲ ਜੂਗਾ, ਇਹ ਕਿੱਦਾਂ ਚੱਲ ਜੂਗਾ। ਬਾਕੀ ਯਾਰ ਰੱਬ ਦੇ ਰੰਗ ਹੈਗੇ ਆ, ਜਿੱਥੇ ਇੰਨੇ ਇੰਨੇ ਸਟਾਰ ਬਣ ਗਏ, ਏਡੇ ਏਡੇ ਤਗੜੇ ਹੋ ਗਏ, ਤੇ ਅਸੀਂ ਵੀ ਬਣ ਜਾਂਗੇ। ਸਾਰਿਆਂ ਨੇ ਮਾਵਾਂ ਨੇ ਢਿੱਡੋਂ ਹੀ ਜਨਮ ਦਿੱਤਾ ਵਾ।
ਸਾਰੇ ਮਾਵਾਂ ਦੇ ਢਿੱਡੋਂ ਹੀ ਜਨਮ ਲੈਂਦੇ ਆ, ਕੋਈ ਗੂਗਲ ਤੋਂ ਡਾਊਨਲੋਡ ਹੁੰਦਾ ਹੈ? ਕਿਤੇ ਚੰਪੂ ਜੀਆਂ ਗੱਲਾਂ ਕਰ ਰਿਹਾ। ਤੇ ਤੂੰ ਸਿੰਗਰ ਬਣਨਾ ਬਣ ਨਾ, ਸਾਨੂੰ ਵੀ ਕੋਈ ਸੁਣਾ ਗਾਣਾ ਸ਼ਾਣਾ। ਜਿਸ ਦਿਨ ਤੈਨੂੰ ਹਿਮਾਨੀ ਛੱਡ ਕੇ ਗਈ ਨਾ, ਤੈਨੂੰ ਉਦੋਂ ਇੱਕ ਅੱਧਾ ਗਾਣਾ ਕੱਢਣਾ ਚਾਹੀਦਾ। ਕਮਲਿਆ, ਉਸ ਟਾਈਮ ਤਾਂ ਤੂੰ ਚੱਲਣਾ ਸੀਗਾ, ਤੂੰ ਤਾਂ ਠੰਡਾ ਹੋ ਕੇ। ਮੇਰੀ ਗੱਲ ਮੰਨ, ਮੇਰੀ ਸਲਾਹ ਮੰਨ, ਉਹਦਾ ਹੁਣ ਵਿਆਹ ਹੋਇਆ, ਤੂੰ ਇੱਕ ਅੱਧਾ ਗਾਣਾ ਕੱਢ ਦੇ ਸੈਡ Song, ਲੋਕਾਂ ਨੇ ਉਦਾਂ ਹੀ ਸੁਣ ਲੈਣਾ। ਜੇ ਤੇਰੀ ਆਵਾਜ਼ ਵਧੀਆ ਹੋਈ ਫਿਰ ਤਾਂ ਪੁੱਤਰਾ ਤੂੰ ਚੱਲ ਗਿਆ, ਜੇ ਆਵਾਜ਼ ਨਹੀਂ ਵਧੀਆ ਹੋਈ ਤਾਂ ਕੋਈ ਗੱਲ ਨਹੀਂ, ਸੋਚ ਲਈ, ਦੁੱਖ ਚ ਗਾ ਦਿਆ।
कितने तेजस्वी लोग हैं हमारे पास, कितने शानदार विचार रखते हैं।
ਹੋ ਗਈ ਸੀਗੀ। ਤੁਹਾਡੀ ਐਕਸ ਦਾ ਸੱਚੀ ਵਿਆਹ ਹੋ ਗਿਆ, ਕੀ ਫੀਲ ਕੀਤਾ ਤੁਸੀਂ? ਤੁਸੀਂ ਨਾ
ਕਿਹੜਾ ਚੰਪੂ ਸੀਗਾ ਜਿਹਨੇ ਕੁਐਸਚਨ ਕੀਤਾ ਕਿ ਤੇਰੀ ਐਕਸ ਦਾ ਵਿਆਹ ਹੋ ਗਿਆ, ਤੂੰ ਕੀ ਫੀਲ ਕੀਤਾ ਇਹਨੂੰ? ਅਸਲ ਦੇ ਵਿੱਚ ਇਹਨੇ ਵੀਡੀਓ ਬਣਾਇਆ ਹੀ ਉਹਦੇ ਕਰਕੇ ਹੈ, ਇਹਨੂੰ ਪਤਾ ਸੀਗਾ ਟ੍ਰੈਂਡਿੰਗ 'ਚ ਹੈਗਾ ਮੁੱਦਾ, ਚਲੋ ਦੋ ਚਾਰ ਟਿੱਪਣੀਆਂ ਦੇ ਹੀ ਦੋ। ਕਿਵੇਂ ਦਾ ਵਿਚਾਰੇ ਨੂੰ ਫੀਲ ਹੋਣਾ ਯਾਰ? ਤੁਸੀਂ ਕਿਉਂ ਵਿਚਾਰੇ ਦੇ ਜ਼ਖਮਾਂ ਤੇ ਨਮਕ ਛਿੜਕਦੇ ਹੋ? ਆਬਵੀਅਸਲੀ ਬੁਰਾ ਹੀ ਫੀਲ ਹੋਏਗਾ, ਚੰਗਾ ਥੋੜੀ ਫੀਲ ਹੋਏਗਾ। ਗਿੱਧਾ ਥੋੜੀ, ਭੰਗੜਾ ਥੋੜੀ ਪਾਉਂਦਾ ਫਿਰੂਗਾ ਕਿ ਹਾਂ ਮੇਰੇ ਐਕਸ ਦਾ ਵਿਆਹ ਹੋ ਗਿਆ, ਮੇਰੇ ਐਕਸ ਦਾ ਵਿਆਹ ਹੋ ਗਿਆ, ਬੱਲੇ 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 ਬੱਲੇ, ਇਦਾਂ ਥੋੜੀ ਕਰੂਗਾ।
ਹਾਂਜੀ, ਉਹਦਾ ਵਿਆਹ ਹੋ ਗਿਆ ਵਾ ਤੇ ਵਿਆਹ ਹੋਣ ਤੋਂ ਕੁਝ ਦਿਨਾਂ ਪਹਿਲਾਂ ਮੈਨੂੰ ਪਤਾ ਲੱਗ ਗਿਆ ਸੀਗਾ। ਜਿੱਦਣ ਵਿਆਹ ਹੋਇਆ ਮੈਨੂੰ ਉਦੋਂ ਪਤਾ ਲੱਗ ਗਿਆ ਸੀਗਾ। ਤੇ ਫੀਲ ਯਾਰ ਤੁਹਾਨੂੰ ਪਤਾ ਹੀ ਆ, ਫੀਲ ਹੁੰਦਾ ਹੀ ਆ ਹਨਾ। ਬੜੇ ਸੁਪਨੇ ਹੁੰਦੇ ਬੰਦੇ ਦੇ ਕਿ ਹਨਾ ਇੰਜ ਵਾ ਉਂਝ ਵਾ, ਬਟ ਜਿਹਨਾਂ ਜਿਹਨਾਂ ਨਾਲ ਬੀਤੀ ਆ।
ਹੈ ਵਿਚਾਰੇ ਨੂੰ ਬੁਰਾ ਤਾਂ ਵਿਚਾਰੇ ਨੂੰ ਵੈਸੇ ਬੁਰਾ ਤਾਂ ਲੱਗਿਆ ਹੀ ਹੈ, ਵੈਰੀ ਬੈਡ। ਚਲੋ ਕੋਈ ਗੱਲ ਨਹੀਂ, ਰੱਬ ਦੇ ਲਿਖਿਆਂ ਨੂੰ ਕੋਈ ਟਾਲ ਨਹੀਂ ਸਕਦਾ।
ਆਪਣਾ ਦਿਲ ਆ, ਠੀਕ ਹੈ। ਕਈ ਲੋਕ ਪਰਵਾਹ ਨਹੀਂ ਕਰਦੇ, ਕਈ ਲੋਕ ਪਰਵਾਹ ਕਰ ਜਾਂਦੇ ਆ। ਇਸ ਕਰਕੇ ਇਦਾਂ ਨਾ ਸਾਰੇ ਜਣੇ ਕਿਹਾ ਕਰੋ ਕਿ ਕੁੜੀਆਂ ਪਿੱਛੇ ਰੋਈ ਜਾਂਦਾ ਵਾ, ਕੁੜੀ ਨਹੀਂ ਤਾਂ ਸਾਂਭੀ ਗਈ, ਇਦਾਂ ਉਦਾਂ, ਇਹ ਹੈ ਉਹ ਹੈ। ਸਭ ਦਾ ਆਪਣਾ ਆਪਣਾ ਦਿਲ ਆ, ਆਪਣਾ ਆਪਣਾ ਦਿਮਾਗ ਆ।
ਦੇਖ ਲਓ ਤੁਸੀਂ, ਵਿਚਾਰੇ ਨੂੰ ਇੰਨਾ ਕੁਝ ਕਹਿੰਦੇ, ਵਿਚਾਰੇ ਕਿੰਨਾ ਦੁਬਲਾ ਪਤਲਾ ਹੋ ਗਿਆ ਇਸ ਟੈਨਸ਼ਨ ਦੇ ਵਿੱਚ। ਚੰਗਾ ਭਲਾ ਜਿਮ ਲਾ ਰਿਹਾ ਸੀ, ਸਭ ਕੁਝ ਕਰ ਰਿਹਾ ਸੀਗਾ। ਹਿਮਾਨੀ ਵੀ ਨਾ ਇਹਨੂੰ ਦੁੱਖ ਦੇਣਾ ਨਹੀਂ ਛੱਡਦੀ। ਬੜਾ ਸਮਝਾਇਆ ਸੀਗਾ ਤੈਨੂੰ ਸਿੰਪਲ ਰਿਮਸ ਲਾਈਫ ਚੈਨਲ ਤੇ, ਤੈਨੂੰ ਬਹੁਤ ਸਮਝਾਇਆ ਸੀਗਾ, ਤੈਨੂੰ ਇੰਨਾ ਸਮਝਾਇਆ ਸੀਗਾ, ਇੰਨਾ ਸਮਝਾਇਆ ਸੀਗਾ, ਮੈਂ ਕਹਿੰਦੀ ਕਿ ਕਿੰਨਾ ਕਿਸੇ ਨੂੰ ਨਹੀਂ ਸਮਝਾਇਆ, ਪਰ ਤੂੰ ਮੈਨੂੰ ਯਾਦ ਹੈ ਤੈਨੂੰ ਉਹ ਚੈਨਲ ਤੇ ਕਿੰਨਾ ਸਮਝਾਇਆ ਗਿਆ ਸੀਗਾ ਤੇ ਤੂੰ ਆਂਦਾ ਸੀਗਾ ਰਿਪਲਾਈ ਕਰਨ, ਬੈੱਡ ਤੇ ਬਹਿ ਬਹਿ ਕੇ ਰਿਪਲਾਈ ਕਰਦਾ ਸੀ, ਆਹ ਦੇਖੋ ਕੁੜੀ ਆਹ ਰੋਟੀ ਬਣਾ ਲੈਂਦੀ ਆ, ਆਹ ਪਾਣੀ ਬਣਾ ਲੈਂਦੀ ਆ, ਫਲਾਣਾ ਕਰ ਲੈਂਦੀ ਆ, ਟਮਕਾਣਾ ਕਰ ਲੈਂਦੀ ਆ। ਤੈਨੂੰ ਬਹੁਤ ਸਮਝਾਇਆ ਗਿਆ ਸੀਗਾ, ਪਰ ਤੂੰ ਬੰਦੇ ਦਾ ਪੁੱਤ ਤੂੰ ਸਮਝਿਆ ਨਹੀਂ ਸੀਗਾ। ਇੱਦਾਂ ਹੁੰਦਾ ਨਾ, ਜਦੋਂ ਹੱਥੋਂ ਵੇਲਾ ਨਿਕਲ ਜਾਂਦਾ ਫਿਰ ਬੰਦੇ ਨੂੰ ਸਮਝ ਆਉਂਦਾ ਕਿ ਨਹੀਂ ਯਾਰ, ਮੈਂ ਉੱਥੇ ਗਲਤ ਸੀਗਾ। ਮੈਨੂੰ ਅਗਰ ਉਹ ਐਕਸ ਵਾਈ ਜ਼ੈਡ ਕੋਈ ਕੁਝ ਕਹਿ ਰਿਹਾ ਸੀਗਾ ਜਾਂ ਮੇਰੀ ਫੈਮਿਲੀ ਕਹਿ ਰਹੀ ਸੀ ਜਾਂ ਕੋਈ ਯੂਟਿਊਬਰ ਕਹਿ ਰਿਹਾ ਸੀਗਾ ਜਾਂ ਰਿੰਪਲ ਵੀਰਾ ਤੈਨੂੰ ਕੁਝ ਕਹਿ ਰਿਹਾ ਸੀਗਾ, ਜੋ ਵੀ ਤੈਨੂੰ ਵਟਐਵਰ ਜਿੰਨੇ ਵੀ ਰੋਸਟਰ ਸੀਗੇ ਜਾਂ ਤੈਨੂੰ ਕੁਝ ਕਹਿ ਰਹੇ ਸੀਗੇ, ਤੈਨੂੰ ਉਸ ਟਾਈਮ ਸਮਝਣਾ ਚਾਹੀਦਾ, ਪਰ ਤੂੰ ਨਹੀਂ ਸਮਝਿਆ। ਚਲੋ ਕੋਈ ਗੱਲ ਨਹੀਂ, ਡੁੱਲੀ ਵੀਰਾਂ ਦਾ ਕੁਝ ਨਹੀਂ ਵਿਗੜਿਆ। ਉੱਠੋ, ਹਿੰਮਤ ਕਰੋ। ਗਰਲਫ੍ਰੈਂਡ ਨਹੀਂ ਲੱਭਣੀ, ਪਰ ਕੰਮ ਕਰਨ ਲਈ ਕਹਿ ਰਹੀ ਮੈਂ।
ਆਈਆਂ ਹੁਣ ਤੈਨੂੰ ਵਿਆਹ ਦੀਆਂ। ਆਪਣੇ ਨਵੇਂ ਘਰ ਵਾਲੇ ਨਾਲ ਹੁਣ ਮੇਰੇ ਵਾਲਾ ਹਾਲ ਨਾ ਕਰੀ ਉਹਦਾ ਵਿਚਾਰੇ ਦਾ, ਅੱਗੇ ਬੜਾ ਭੋਲਾ ਹੈ,
ਹੈ ਬੜਾ ਮਿਸਰਾ ਨਾਲ ਨਾਲ ਮਿਹਣੇ ਮਾਰੀ ਦਾ, ਆਪਣੇ ਨਵੇਂ ਘਰ ਵਾਲੇ ਦਾ ਉਹ ਹਾਲ ਨਾ ਕਰੀ ਮੇਰੇ ਵਾਲਾ। ਇਹਨੇ ਤੈਨੂੰ ਜੀਣ ਨਹੀਂ ਦੇਣਾ ਜਦ ਤੱਕ ਤੂੰ ਮਰਦੀ ਨਹੀਂ। ਕਿਤੇ ਨਾ ਕਿਤੇ ਆਨੇ ਬਹਾਨੇ ਇਹਨੇ ਤੀਲੀ ਲਾ ਹੀ ਦਿਆ ਕਰਨੀ ਹੈ।
ਅੱਗੇ ਬੜਾ ਭੋਲਾ ਜਿਹਾ ਹੈਗਾ ਵਾ। ਘਰ ਵਾਲੇ ਦਾ ਪਤਾ ਮੈਨੂੰ ਕਿਹੜਾ ਹੈਗਾ ਵਾ।
ਹੈਂ, ਤੂੰ ਬੜੀਆਂ ਸਾਰੀਆਂ ਨੌਲੇਜ ਚੱਕੀ ਫਿਰਦਾ ਏ, ਕਿਤੇ ਤੇਰੇ ਫਰੈਂਡ ਸਰਕਲ 'ਚ ਤਾਂ ਨਹੀਂ ਕੋਈ?
ਮੈਨੂੰ ਉਹਨਾਂ ਲੋਕਾਂ ਨੇ ਕਿਹਾ ਫੋਟੋ ਪਾ ਵਿਆਹ ਦੀ ਜਾਂ ਉਹਦੇ ਘਰ ਵਾਲੇ ਦੀ। ਰਹਿਣ ਦੋ ਭਰਾ, ਰਹਿਣ ਦੋ।
ਉਹ ਨਾ ਵਿਚਾਰੇ ਨੂੰ ਇਦਾਂ ਦੇ ਪੰਪ ਤੋਂ ਉਹਦੀ ਮੰਮੀ ਤਾਂ ਥਾਣੇ ਭੱਜ ਜਾਂਦੀ ਹੈ ਤੀਜੇ ਕੁ ਦਿਨ, ਵਿਚਾਰੇ ਦੇ ਫਿਰ ਮੋਰ ਕਟਵਾਓਗੇ। ਉਹਦਾ ਮਾੜਾ ਜਿਹਾ ਕੋਈ ਵੀਡੀਓ ਬੰਦਾ ਤਾਂ ਉਹਦੀ ਮੰਮੀ ਥਾਣੇ ਚਲ ਜਾਂਦੀ, ਤੇ ਫੋਟੋ ਪਾਉਂਦੀ ਨਾ। ਕੁੜੀਆਂ ਦੀ ਵੈਸੇ ਹੀ ਬੜੀ ਸੁਣਵਾਈ ਹੈ, ਤਾਂ ਵਿਚਾਰੇ ਦਾ ਕੱਖ ਵੀ ਨਹੀਂ ਬਚਣਾ। ਇਦਾਂ ਦੇ ਪੁੱਠੇ ਸਿੱਧੇ ਪੰਪ ਨਾ ਦਿਆ ਕਰੋ ਯਾਰ।
ਤਾਂ ਨੈਕਸਟ ਕੁਐਸਚਨ ਹੈ, ਤੁਹਾਡੀ ਐਕਸ ਨੇ ਸੋਸ਼ਲ ਮੀਡੀਆ ਬੰਦ ਕਰਤੀ ਹੈ? ਨਹੀਂ ਜੀ, ਵੇਖੋ ਜੀ, ਸਾਡੇ ਤੋਂ ਕੋਈ ਚੀਜ਼ਾਂ ਲੁਕ ਸਕਦੀਆਂ। ਉਹਨੇ ਆਪਣਾ ਸੋਸ਼ਲ ਮੀਡੀਆ ਆਪਣੇ ਭਰਾ ਨੂੰ ਦਾਨ ਕਰਤਾ ਭੀਖ ਦੇ ਤੌਰ ਤੇ, ਠੀਕ ਹੈ। ਜਿਹੜੀ ਉਹਦੀ ਆਈਡੀ ਸੀ ਉਹਦੇ ਭਰਾ ਕੋਲ ਆ, ਤੇ ਜਿਹੜਾ ਉਹਦਾ YouTube ਦਾ ਚੈਨਲ ਸੀ ਉਹ ਵੀ ਉਹਦੇ ਭਰਾ ਕੋਲ ਆ। ਮੰਨ ਲਓ ਮੈਂ ਆਪਣੀ ਆਈਡੀ ਕਿਸੇ ਹੋਰ ਨੂੰ ਦੇ ਦੇਵਾਂ, ਆਪਣੇ ਨਾਮ ਤੇ ਸਾਰਾ ਕੁਝ ਕਰ ਲੈਣਾ, ਇਦਾਂ ਹੋਇਆ ਵਾ, ਠੀਕ ਹੈ। ਬਾਕੀ ਵੇਖ ਲਓ ਮਿੱਤਰੋ, ਤੁਹਾਡੇ ਭਰਾ ਨੇ ਇਹਨੂੰ ਮਾੜਾ ਮੋਟਾ ਮਸ਼ਹੂਰ ਕੀਤਾ ਤੇ ਉਹ ਵੇਖ ਲਓ ਕਿੰਨਾ ਗਾਂਹ ਤੱਕ, ਮਤਲਬ ਇਹਨਾਂ ਦੇ ਪੀੜ੍ਹੀਆਂ ਚੱਲੂਗਾ ਹੁਣ, ਹਨਾ। ਪਹਿਲੇ ਕੁੜੀ, ਭਰਾ, ਹੌਲੀ ਹੌਲੀ ਮੰਮੀ, ਭੈਣ, ਭੂਆ, ਮਾਸੀ, ਚਾਚੀ, ਤਾਈ ਸਾਰੇ ਵਲੋਗਰ ਬਣ ਜਾਣੇ, ਵੇਖਿਓ ਹੁਣ। ਸਾਡੀਆਂ ਦਿੱਤੀਆਂ ਬੁਰਕੀਆਂ ਸਾਰੇ ਖਾਣਗੇ ਹੁਣ।
ਓਹੋ, ਇਹ ਮਾਰੀ ਮੁੰਡੇ ਨੂੰ ਟਿਕਾ ਕੇ, ਕਹਿੰਦਾ ਸਾਡੀਆਂ ਦਿੱਤੀਆਂ ਬੁਰਕੀਆਂ ਸਾਰੇ ਖਾਣਗੇ ਹੁਣ। ਆਏ ਹਾਏ ਹਾਏ, ਹਿਮਾਨੀ ਤੇਰੇ ਕਿੱਥੇ ਲੱਗੀ ਵੈਸੇ ਇਹ ਵਾਲੀ ਚੀਜ਼?
ਚੱਲ ਭਰਾਵਾ, ਉਹ ਤਾਂ ਛੱਡੀ ਗਈ ਹੈ, ਉਹ ਤਾਂ ਛੱਡੀ ਗਈ ਹੈ, ਹੁਣ ਉਹਦਾ ਭਰਾ ਚਲਾ ਰਿਹਾ। ਉਹਦਾ ਭਰਾ ਦਾ ਤਾਂ ਮੈਨੂੰ ਲੱਗਦਾ ਨਹੀਂ, ਪਤਾ ਨਹੀਂ ਚੱਲਣਾ ਨਹੀਂ ਚੱਲਣਾ, I don't know. ਪਰ ਮੁੰਡੇ ਨੇ ਦਿੱਕ ਭਗਾ ਕੇ ਮਾਰੀ, ਸਾਡੀਆਂ ਦਿੱਤੀਆਂ ਬੁਰਕੀਆਂ। ਉਹ ਭਰਾਵਾ, ਥੋੜਾ ਸੰਭਲ ਕੇ ਬੋਲਿਆ ਕਰ। ਜੇ ਉਹਦੀ ਮੰਮੀ ਨੇ ਕਿਤੇ ਤੇਰਾ ਬਲੌਗ ਦੇਖ ਲਿਆ ਨਾ, ਉਹਨੇ ਫਿਰ ਥਾਣੇ ਨੂੰ ਚਲੇ ਜਾਣਾ, ਤਾਂ ਤੂੰ ਫਿਰ ਵਿਚਾਰਾ ਹੱਥ ਜੋੜ ਕੇ ਮਾਫੀਆ ਮੰਗ ਕੇ ਚੈੱਕ ਦੇ ਕੇ ਆਏਂਗਾ ਨਾ।
ਉੱਦਾਂ ਕੁੜੀ ਮੈਨੂੰ ਇਹ ਕੁੜੀ ਯਾਰ ਹੋਵੇ ਸੰਸਕਾਰੀ, ਵਧੀਆ ਹੋਵੇ, ਨੇਚਰ ਵਧੀਆ ਹੋਵੇ, ਮੇਰੇ ਮਾਂ ਦੀ ਮੇਰੀ ਮਾਂ ਦੀ ਇੱਜ਼ਤ ਕਰੇ, ਭੈਣ ਦੀ, ਸਭ ਦੀ ਇੱਜ਼ਤ ਕਰੇ।
ਕੁੜੀ ਹੋਵੇ ਸੰਸਕਾਰੀ, ਆਪ ਫੂਕਦਾ, ਦਾਰੂ ਪੀਂਦਾ, ਪਤਾ ਨਹੀਂ ਕੀ ਕਰਦਾ, ਉਹ ਕੁੜੀ ਚਾਹੀਦੀ ਇਹਨੂੰ ਸੰਸਕਾਰੀ। ਵਾਹ, ਦੋਗਲੀ ਸੋਚ ਦੇ ਮਾਲਿਕ ਤੁਹਾਡੇ ਵਰਗੇ ਲੋਕ ਹੁੰਦੇ। ਪਤਾ ਤੂੰ ਇੰਨਾ ਪਿੱਛੇ ਲੈਕਚਰ ਦੇ ਕੇ ਆਦਾ ਜਿਹੜਾ ਮੈਂ ਲਗਾਇਆ ਨਹੀਂ ਆਪਣੀ ਵੀਡੀਓ, ਬੜਾ ਲੈਕਚਰ ਦਿੱਤਾ ਨੇ ਕਿ ਵਿਆਹੀਆਂ ਹੋਈਆਂ ਕੁੜੀਆਂ ਭੱਜ ਜਾਂਦੀਆਂ, ਕਿਸੇ ਨਾਲ ਚੱਲ ਜਾਂਦੀਆਂ। ਭਰਾਵਾ, ਕੁੜੀਆਂ ਨਿਕਲੀਆਂ ਜਾਂਦੇ, ਬੰਦੇ ਵੀ ਵਾਧੂ ਜਾਂਦੇ ਆ। ਇਸ ਕਰਕੇ ਨਾ ਕਦੇ ਵੀ ਇੱਕ ਪੱਲੜੇ ਨੂੰ ਨਹੀਂ ਕਹਿਣਾ ਚਾਹੀਦਾ ਕਿ ਇੱਕ ਪੱਲੜਾ ਜ਼ਿਆਦਾ ਭਾਰੀ ਹੈ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਆ ਗਿਆ ਤਾਂ ਉਹ ਚੀਜ਼ਾਂ ਸਾਹਮਣੇ ਆਉਣ ਲੱਗ ਪਈਆਂ। ਬੰਦੇ ਵੀ ਬਹੁਤ ਜ਼ਿਆਦਾ, ਪਹਿਲੇ ਬੰਦਿਆਂ ਦੇ ਵਾਧੂ ਕੇਸ ਆਉਂਦੇ ਆ, ਕੋਈ ਇਹ ਨਹੀਂ ਇਕੱਲੇ ਲੇਡੀਜ਼ ਦੇ ਹੀ ਕੇਸ ਆਉਂਦੇ ਆ, ਬੰਦੇ ਦੇ ਵਾਧੂ ਕੇਸ ਆਉਂਦੇ ਆ। ਸੋ ਇਹ ਤਾਂ ਦੇਖੋ ਆਪਣੀ ਆਪਣੀ ਸੋਚ ਤੇ ਡਿਪੈਂਡ ਕਰਦਾ ਹਨਾ। ਕੋਈ ਬੰਦਾ, ਹੁਣ ਤੇਰੀ ਭੈਣ ਵੀ ਤਾਂ ਹੈਗੀ ਏ, ਹੈਗੀ ਕਿ ਨਹੀਂ ਹੈਗੀ ਹੈ? ਹੈਗੀ ਹੈ ਨਾ। ਤੇਰਾ ਜੀਜਾ ਵੀ ਤਾਂ ਹੈਗਾ, ਉਹ ਕਿਆ ਦੋਨੋਂ ਬਲੌਗਿੰਗ ਨਹੀਂ ਕਰ ਰਹੇ ਆ ਜਾਂ ਉਹ ਕੋਈ ਵੈਸਟਰਨ ਕੱਪੜੇ ਨਹੀਂ ਪਾਉਂਦੀ? ਸਾਰਾ ਕੁਝ ਕਰਦੀ ਹੈ, ਲੇਕਿਨ ਹੈ ਤਾਂ ਸਹੀ ਹੈ ਨਾ ਵੈਸੇ ਕੁੜੀ, ਗਲਤ ਤਾਂ ਨਹੀਂ ਹੈ ਨਾ। ਸੋ ਇਦਾਂ ਹੀ ਹੁੰਦਾ ਹੈ ਕਿ ਬੰਦੇ ਦਾ ਵਰਤ ਕੇ ਪਤਾ ਲੱਗਦਾ ਕਿ ਬੰਦਾ ਕਿਵੇਂ ਦਾ ਹੈ। ਹੁਣ ਤੇਰੇ ਵਾਲੀ ਤੈਨੂੰ ਧੋਖਾ ਦੇਗੀ, ਹੁਣ ਤੂੰ ਕਿਉਂ ਨਹੀਂ ਉਹਨੂੰ ਰੋਟੀ ਦਿੰਦਾ ਸੀਗਾ? ਇੱਕ ਇੱਕ ਰੋਟੀ ਮਿਲਦੀ ਸੀਗੀ, ਇੱਕ ਰੋਟੀ। ਮੈਂ ਨਹੀਂ ਸੁਣਨੀ ਤੇਰੀ ਸੈਡ ਸਟੋਰੀ। ਕੁੜੀਆਂ ਨੂੰ ਛੱਡ ਕੇ ਜਾਂਦੇ, ਮੁੰਡਾ ਰੋਂਦਾ ਪਿੱਟਦਾ। ਕਈ ਮੁੰਡੇ ਨਹੀਂ ਰੋਂਦੇ ਭਰਾਵਾ, ਹਰ ਬੰਦੇ ਦੀ ਆਪਣੀ ਆਪਣੀ ਕਹਾਣੀ ਹੁੰਦੀ ਹੈ। ਸੋ ਇਸ ਗੱਲ ਤੇ ਬਹਿਸ ਬਸਈਆ ਕਰਨਾ ਤਾਂ ਬੇਵਕੂਫੀ ਹੈ। ਕਹਿੰਦੇ ਨਾ ਕੰਧ 'ਚ ਸਿਰ ਮਾਰਨ ਵਾਲੀ ਗੱਲ ਉਹ ਹੈ ਕਿ ਮੈਂ ਹੁਣ ਕਹਾਂ ਨਹੀਂ ਕੁੜੀਆਂ ਨਾਲ ਇਦਾਂ ਹੁੰਦਾ, ਜਾਂ ਇਹ ਕਵੇ ਨਹੀਂ ਮੁੰਡਿਆਂ ਨਾਲ ਇਦਾਂ ਹੁੰਦਾ। ਸੋ ਇਹ ਫਾਲਤੂ ਦੀਆਂ ਗੱਲਾਂ ਹੀ ਹੈ। ਜਿਹੜਾ ਬੰਦਾ ਦਿਲ ਤੋਂ ਕਰਦਾ, ਜੇ ਉਹਨੂੰ ਧੋਖਾ ਮਿਲ ਜੇ ਤਾਂ ਓਬਵੀਅਸਲੀ ਉਹ ਹਰਟ ਹੋਏਗਾ ਹੋਏਗਾ। ਸੋ ਮੈਂ ਇਸ ਗੱਲ ਤੇ ਤੇਰੇ ਨਾਲ ਕੋਈ ਬਹਿਸ ਨਹੀਂ ਕਰਨੀ। ਤੂੰ ਤਾਂ ਕਿਆ ਕਵਾਂ ਤੈਨੂੰ, ਤੈਨੂੰ ਮੁੜ ਕੇ ਕੋਈ ਹੋਰ ਟੌਪਿਕ ਨਹੀਂ ਮਿਲਦਾ? ਜਦੋਂ ਵੀ ਦੇਖੋ ਆਈ ਕਿਸੇ ਪਿਟੀ ਕਿਸੇ ਪਿਟੀ ਕਿਸੇ ਪਿਟੀ ਕਿਊ ਐਨ ਲੈ ਕੇ ਆਇਆ ਨਾ ਤੂੰ। ਚਲੋ ਇਹਨੂੰ ਦਫਾ ਕਰੋ, ਇੱਕ ਰੀਲ ਲਗਾਨੀ ਆ, ਦੇਖੋ ਜਰਾ।
ਕਰਿਆ ਕਰੋ ਬੋਲਣ ਬੋਲਣ ਵਾਲੀਆਂ ਮਾੜੀ ਮੋਟੀ। ਜੇ ਦੂਜੇ ਤੁਸੀਂ ਨਹੀਂ ਕਰਦੇ, ਛੋਟੇ ਛੋਟੇ ਕਰਨੇ ਸਟਾਰਟ ਕਰੋ ਹੌਲੀ ਹੌਲੀ।
ਟਰਾਈ ਕਰਾਂਗੇ, ਜੇ ਕੋਈ ਸਹੀ ਲੱਗੇਗੀ ਤਾਂ ਠੀਕ ਹੈ, ਨਹੀਂ ਤਾਂ ਰਹਿਣ ਦਾਂਗੇ।
ਜਿਵੇਂ ਹੁਣ ਮੈਂ ਜਿੱਤਿਆ, ਮੈਂ ਤੁਹਾਨੂੰ ਪੁੱਛ ਸਕਦਾ ਵੀ ਗੋਪੀ ਕਿਆ ਬਣੀ ਹੋ, ਤਾਂ ਆਪਣੇ ਕਹਿਣਾ ਗੋੜੀ ਬਣੀ ਹੋ ਬਸ।
ਭਾਜੀ ਇਹ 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 ਬਕਵਾਸ।
ਮੈਂ ਤੁਹਾਨੂੰ ਸੁਣ ਕੇ।
ਇੱਕ ਬੰਦਾ ਹੁੰਦਾ ਜਿਹਨੂੰ ਇੱਕ ਵਾਰ ਠੋਕਰ ਲੱਗਦੀ ਹੈ, ਉਹ ਕਹਿੰਦਾ ਚਲੋ ਕੋਈ ਨਾ। ਫਿਰ ਉਹਨੂੰ ਦੂਸਰੀ ਵਾਰ ਠੋਕਰ ਲੱਗਦੀ, ਫਿਰ ਕਹਿੰਦਾ ਚਲੋ ਕੋਈ ਨਾ, ਬਚ ਗਿਆ। ਫਿਰ ਉਹਨੂੰ ਤੀਸਰੀ ਵਾਰ ਠੋਕਰ, ਫਿਰ ਬੰਦਾ ਸੋਚਦਾ ਨਹੀਂ ਯਾਰ, ਇੱਥੇ ਮੈਂ ਗਲਤ ਸੀਗਾ, ਮੈਨੂੰ ਇਸ ਇਸ ਚੀਜ਼ ਤੋਂ ਮੂਵ ਔਨ ਕਰ ਲੈਣਾ ਚਾਹੀਦਾ, ਮਤਲਬ ਮੈਨੂੰ ਸੰਭਲਣਾ ਚਾਹੀਦਾ। ਆ ਗਧਿਆ ਟਿਕਟੋਕ ਤੇ ਲਾਈਵ ਹੋ ਕੇ ਬੈਠਾ, ਉਹ ਸਾਹਮਣੇ ਤਾਂ ਬੰਦਾ ਦੀ ਕੀ ਕਹੀ ਆ ਰਿਹਾ ਇਹਨੂੰ। ਉਹ ਤੈਨੂੰ ਸ਼ਰਮ ਸ਼ਰਮ ਹੈ ਥੋੜੀ ਬਹੁਤੀ? ਬੇਇੱਜ਼ਤੀ ਦੇਖੋ ਯਾਰ, ਪੈਸਾ ਦੇ ਪਿੱਛੇ ਲੋਕੀ ਕਿੰਨੇ ਅੰਨੇ ਹੋ ਗਏ ਆ ਨਾ। ਇੱਕ ਇਦਾਂ ਦਾ ਇੰਸੀਡੈਂਟ ਇਸ ਬੰਦੇ ਦੀ ਲਾਈਫ 'ਚ ਹੋਇਆ, ਬੰਦਾ ਸੋਚਦਾ ਯਾਰ ਮੈਂ ਤਾਂ ਕਹਿੰਦੀ ਇਹਨੂੰ ਸੋਸ਼ਲ ਮੀਡੀਆ ਤੇ ਆਉਣਾ ਹੀ ਨਹੀਂ ਚਾਹੀਦਾ। ਉੱਤੋਂ ਕਹਿੰਦਾ ਜਾ ਕੇ ਗਾਣਾ ਬਣਾ ਕੇ ਉੱਥੇ ਬਾਹਰ ਜਾ ਕੇ ਕਹਿੰਦਾ ਮੇਰੇ ਪੰਜਾਬ ਦੇ ਲੋਕਾਂ ਨੇ ਜੀਣਾ ਹਰਾਮ ਕਰਤਾ, ਮੈਂ ਗੱਡੀ ਤੇ ਮੈਨੂੰ ਬਲੈਕ ਫਿਲਮ ਚੜਾਉਣੀ ਪਈ, ਮੇਰੇ ਪਿੱਛੇ ਪਿੱਛੇ ਆ ਜਾਂਦੇ ਸੀਗੇ, ਮੇਰਾ ਇਹ ਕਰਦੇ ਸੀ। ਉੱਥੇ ਬਾਹਰ ਜਾ ਕੇ ਹੁਣ ਟਿਕਟੋਕ ਤੇ ਕੀ ਕਰ ਰਹੇ ਆ? ਹੁਣ ਨਹੀਂ ਤੇਰਾ ਜੀਣਾ ਹਰਾਮ ਹੁੰਦਾ ਯਾਰ? ਕਿਵੇਂ ਤੇ ਦੋਗਲੇ ਟਾਈਪ ਦੇ ਇਨਸਾਨ ਹੋ ਗਏ ਲੋਕੀ। ਇੰਨਾ ਵੱਡਾ ਇਨਸੀਡੈਂਟ ਹੋ ਗਿਆ ਜ਼ਿੰਦਗੀ ਦੇ ਵਿੱਚ ਨਾ, ਬੰਦਾ ਵੈਸੇ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹਿੰਦਾ। ਇਹਨੂੰ ਦੇਖੋ, ਬੇਸ਼ਰਮ ਨੂੰ ਉਦੋਂ ਤੋਂ ਸੁਸਾਈਡ ਕਰਨ ਤੱਕ ਜਾਂਦਾ ਸੀਗਾ, ਜੇ ਮੈਨੂੰ ਕਿਸੇ ਨੇ ਕਿਹਾ ਮੈਂ ਸੁਸਾਈਡ ਕਰ ਲੈਣਾ, ਮੈਂ ਇਹ ਕਰ ਲੈਣਾ, ਮੈਂ ਉਹ ਕਰ ਲੈਣਾ। ਹੁਣ ਦੇਖੀ, ਓਹੋ, ਇੱਕ ਹੋਰ ਰੀਲ ਦਿਖਾਉਂਦੀ ਹਾਂ, ਰੁਕੋ।
गुरुजी, मैं गुटखा खाती हूँ।
कौन सा?
राजश्री। गुरु जी, छूट नहीं रहा है।
कितने खा जाती हो रोज?
गुरु जी, मैंने प्रण प्रण लिया था कि जिस दिन वृंदावन जाऊंगी, गुरु जी से मुलाकात होगी, उस दिन के बाद से खाना छोड़ दूंगी।
अच्छा है आपका संकल्प। कितने का कितने के रोज खा जाती हो?
गुरु जी, पचास।
पचास पैकेट?
पचास रुपए का।
पचास रुपए के रोज।
हाँ, और गुरु जी, मेरे मेरे जो पतिदेव, वो भी बहुत खाते हैं, कंपटीशन करते हैं।
शादी हो गई? तो पहले आपने शुरू किया कि पति ने?
हम एक खाएंगे तो दो, हम दो खाएंगे तो चार।
हाँ, तो आप पहले शुरुआत किसने की खाने की? आपने?
शुरुआत वही किए थे, मुझे थोड़ा थोड़ा देते थे, फिर मुझे भी आदत पड़ गई।
अच्छा, वो खाते थे तो आपको भी देते थे?
हाँ, और गुरुजी, जैसे मैं वो अब कैसा उल्टा हो गया, वो एक खाती है तो मैं तीन खाती हूँ।
तो अच्छा है ये खाना?
नहीं गुरुजी, मैंने सोचा था कि जब मैं वृंदावन जाऊंगी, गुरुजी गुरुजी से मुलाकात हो जाएगी।
तो आप छोड़ दो गुटखा और पति को बोलना वो भी छोड़ दें।
हम्म।
हाँ, वरना कैंसर होता है इस गुटखे इत्यादि से।
धन्यवाद।
ਗੁਟਕਾ ਗੈਂਗ। ਕਹਿੰਦੀ ਮੈਂ ਮੈਂ ਮੇਰਾ ਪਤੀ ਖਾਂਦਾ ਸੀਗਾ ਪਹਿਲੇ, ਤੇ ਉਹਨੇ ਮੈਨੂੰ ਥੋੜਾ ਟੇਸਟ ਕਰਨ ਨੂੰ ਕਹਿਣਾ ਤੇ ਮੈਂ ਹਲਕਾ ਜਿਹਾ ਟੇਸਟ ਕਰਨਾ, ਫਿਰ ਉਹ ਮੈਨੂੰ ਵਧੀਆ ਲੱਗਣ ਲੱਗ ਪਿਆ ਤੇ ਮੈਂ ਹੁਣ ਮੈਂ ਤਿੰਨ ਪੈਕੇਟ ਖਾਂਦੀ ਹਾਂ ਤਾਂ ਉਹ ਇੱਕ ਪੈਕੇਟ ਖਾਂਦਾ ਗੁਟਕੇ ਦਾ। ਫਿੱਟੇ ਮੂੰਹ ਜੇ ਲੋਕਾਂ ਦਾ। ਮੈਂ ਕਹਿੰਦੇ ਕਿ ਕੁੜੀਆਂ ਵਿਆਹੁੰਦੇ ਕੋਈ ਨਸ਼ੇੜੀ ਟੱਕਰ ਜਾਂਦਾ, ਕੁੜੀ ਆਪਣੇ ਘਰ ਆ ਜਾਂਦੀ ਸੀ ਵਾਪਸ ਕਿ ਨਹੀਂ, ਮੈਂ ਨਸ਼ੇੜੀ ਨਾਲ ਨਹੀਂ ਰਹਿਣਾ, ਹਨਾ। ਉਹ ਨਸ਼ੇ ਅੱਜ ਕੱਲ੍ਹ ਉਲਟਾ, ਉਹ ਕਹਿੰਦਾ ਤੂੰ ਵੀ ਨਸ਼ੇ ਕਰ, ਮੈਂ ਵੀ ਨਸ਼ੇ ਕਰ, ਦੋਨੋਂ ਨਸ਼ੇ ਕਰਦੇ ਹਾਂ ਆਪਾਂ, ਵਾਹ, ਸਾਰਾ ਦਿਨ ਨਸ਼ੇ ਕਰਕੇ ਪੈਣਾ ਇੰਜੋਏ। ਯਾਰ, ਦੁਨੀਆ ਕਿੱਧਰ ਨੂੰ ਤੁਰੀ ਹੋਈ ਹੈ। ਮੈਂ ਤੇ ਨਾ ਹਾਸਾ ਆਇਆ। ਮੈਂ ਕਿਹਾ ਵੈਸੇ ਬਾਬੇ ਦੇ ਕੋਲ ਮੁੱਦੇ ਕਿੱਦਾਂ ਦੇ ਆਉਂਦੇ ਆ? ਵੈਸੇ ਮੈਨੂੰ ਬੜਾ ਹਾਸਾ ਆਉਂਦਾ ਕਿ ਮੇਰੇ ਬਾਬੇ ਦੀਆਂ ਰੀਲਾਂ ਆਉਂਦੀਆਂ ਸਾਹਮਣੇ ਨਾ, ਅਜੀਬ ਅਜੀਬ ਜਿਹੇ ਲੋਕੀ ਆਣਗੇ ਯਾਰ। ਹੈ ਦੱਸ, ਕਹਿੰਦੀ ਹੁਣ ਮੈਂ ਤਿੰਨ ਖਾਂਦੀ ਆ, ਉਹ ਇੱਕ ਪੈਕੇਟ ਖਾਂਦਾ। ਫਿੱਟੇ ਮੂੰਹ, ਹੱਦ ਹੀ ਹੋ ਗਈ ਹੈ। ਸਹੀ ਹੈ ਵੈਸੇ ਦੁਨੀਆ, ਕਲਯੁਗ ਸਹੀ ਬਾਤ ਹੈ। ਹੁਣ ਕਲਯੁਗ ਚੱਲ ਪਿਆ ਅਸਲ ਦੇ ਵਿੱਚ, ਕਲਯੁਗ ਦਾ ਹੋ ਗਿਆ ਮੈਨੂੰ ਲੱਗਦਾ ਸੈਕਿੰਡ ਪੜਾਅ ਵੀ ਸ਼ੁਰੂ, ਜਿੱਥੇ ਤੱਕ ਮੈਨੂੰ ਲੱਗ ਰਿਹਾ। ਹਾਂਜੀ, ਤੇ ਇਸ ਦੇ ਨਾਲ ਮੈਂ ਕਰਦੀ ਹਾਂ ਵੀਡੀਓ ਨੂੰ ਇੱਥੇ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਜਰੂਰ ਸ਼ੇਅਰ ਕਰੋ, ਕਮੈਂਟ ਲਾਈਕ ਜ਼ਰੂਰ ਕਰਕੇ ਜਾਓ। ਤਾਂ ਇਸ ਦੇ ਨਾਲ ਬਾਏ ਗਾਇਜ਼, ਟੇਕ ਕੇਅਰ, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ। Bye bye.